ਭਾਰਤ ਪਾਕਿਸਤਾਨ ਦੇ ਯੁੱਧ ਦੌਰਾਨ ਜੇਕਰ ਗੱਲ ਕੀਤੀ ਜਾਵੇ ਤਾਂ ਅੰਮ੍ਰਿਤਸਰ ਦੇ ਨਜ਼ਦੀਕ ਪੈਂਦੇ ਪਿੰਡ ਜਿਹੜੇ ਕਿ ਬਿਲਕੁਲ ਸਰਹੱਦ ਦੇ ਕੋਲੇ ਹੈ, ਉਹਨਾਂ ਨੂੰ ਬੁਰੀ ਤਰ੍ਹਾਂ ਜਿੱਥੇ ਡਰ ਦੇ ਸਾਏ ਦੇ ਵਿੱਚ ਰਹਿਣਾ ਪੈ ਰਿਹਾ ਹੈ, ਪਰ ਅਜਿਹੇ ਦੇ ਵਿੱਚ ਪਿੰਡ ਵਾਸੀਆਂ ਦੇ ਵੱਲੋਂ ਵੀ ਬਹਾਦਰੀ ਦਿਖਾਈ ਜਾ ਰਹੀ ਹੈ। ਲਗਾਤਾਰ ਜਿੱਥੇ ਪਾਕਿਸਤਾਨ ਦੇ ਵੱਲੋਂ ਨਾਪਾਕ ਹਰਕਤਾਂ ਕੀਤੀਆਂ ਜਾ ਰਹੀਆਂ ਨੇ, ਡਰੋਨ ਦੇ ਨਾਲ ਅਟੈਕ ਕੀਤਾ ਜਾ ਰਿਹਾ ਹੈ, ਤਾਂ ਦੂਸਰੇ ਪਾਸੇ ਭਾਰਤ ਦੇ ਮਿਲਟਰੀ ਦੇ ਵੱਲੋਂ ਵੀ ਲਗਾਤਾਰ ਡਰੋਨਸ ਨੂੰ ਡਿਫਿਊਜ਼ ਕੀਤਾ ਜਾ ਰਿਹਾ ਹੈ। ਪਰ ਅਜਿਹੇ ਦੇ ਵਿੱਚ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਇਹਨਾਂ ਪਰਿਵਾਰਾਂ ਦੀਆਂ। ਜਦੋਂ ਇਹਨਾਂ ਦੇ ਨਾਲ ਸਾਡੇ ਪੱਤਰਕਾਰਾਂ ਦੇ ਵੱਲੋਂ ਗੱਲਬਾਤ ਕੀਤੀ ਗਈ ਤਾਂ ਇਹਨਾਂ ਦੇ ਹੌਸਲੇ ਸੁਣਨੇ ਬਣਦੇ ਆ। ਤਸਵੀਰਾਂ ਅਜਨਾਲਾ ਦੇ ਪਿੰਡ ਸਾਰੰਗ ਤੋਂ ਸਾਹਮਣੇ ਆਉਂਦੀਆਂ ਪਈਆਂ ਨੇ, ਜਿੱਥੇ ਦੇਰ ਰਾਤ ਪਾਕਿਸਤਾਨੀ ਡਰੋਨ ਦੀ ਮੂਵਮੈਂਟ ਦੇ ਦੌਰਾਨ ਏਅਰ ਡਿਫੈਂਸ ਸਿਸਟਮ ਨੇ ਜਿੱਥੇ ਡਰੋਨਸ ਨੂੰ ਡਿਫਿਊਜ਼ ਕੀਤਾ ਹੈ, ਉੱਥੇ ਹੀ ਪ੍ਰਸ਼ਾਸਨ ਦੇ ਵੱਲੋਂ ਵੀ ਇਹਨਾਂ ਪਿੰਡਾਂ ਦੇ ਵਿੱਚ ਰਹਿ ਰਹੇ ਲੋਕਾਂ ਦੀ ਅਤੇ ਉਹਨਾਂ ਦੇ ਪਸ਼ੂਆਂ ਦੀ ਹਿਫਾਜ਼ਤ ਨੂੰ ਲੈ ਕੇ ਲਗਾਤਾਰ ਚੈਕਿੰਗ ਕੀਤੀ ਜਾ ਰਹੀ ਹੈ। ਇੱਕ ਪਾਸੇ ਇਸ ਯੁੱਧ ਦੇ ਦੌਰਾਨ ਜਿੱਥੇ ਸਭ ਤੋਂ ਵੱਧ ਅਸਰ ਸਰਹੱਦੀ ਜੋ ਪਿੰਡ ਨੇ ਉਹਨਾਂ ਤੇ ਬਣਦਾ ਪਿਆ ਆ, ਦੇਰ ਰਾਤ ਨੂੰ ਹੀ ਡਰੋਨਸ ਦੇ ਅਟੈਕ ਸ਼ੁਰੂ ਹੋ ਜਾਂਦੇ ਆ, ਜਿਸ ਤੋਂ ਬਾਅਦ ਇਹਨਾਂ ਹਾਲਾਤਾਂ ਨੂੰ ਲੈ ਕੇ ਇਹਨਾਂ ਲੋਕਾਂ ਦਾ ਕੀ ਕਹਿਣਾ ਹੈ ਤੇ ਅਜਿਹੇ ਦੇ ਵਿੱਚ ਲਗਾਤਾਰ ਮੈਡੀਕਲ ਸੁਵਿਧਾਵਾਂ ਵੀ ਇਹਨਾਂ ਲੋਕਾਂ ਨੂੰ ਪਹੁੰਚਾਈਆਂ ਜਾ ਰਹੀਆਂ ਨੇ।
ਹੋਈ ਆ ਰਾਤ ਕਿੰਨੇ ਵਜੇ ਦਾ ਟਾਈਮ ਹੈ?
ਨਿਹਾਲ ਕੌਰ ਭਾਜੀ।
ਹਾਂਜੀ, ਕੀ ਗੱਲਬਾਤ ਹੋਈ ਹੈ ਜੀ?
ਇਹ ਬੰਬ ਧਮਾਕਾ ਆਇਆ।
ਕਿੰਨੇ ਵਜੇ ਦੀ ਗੱਲ ਹੈ?
ਦੋ ਟਾਈਮ ਦੀ।
ਠੀਕ ਹੈ, ਕਿੱਦਾਂ ਦਾ ਇੱਥੇ ਧਮਾਕਾ ਹੋਇਆ ਜੀ?
ਵੀ ਉੱਥੇ ਰੁੱਖਾਂ ਤੇ ਪੈ ਗਿਆ ਹੈ। ਫਿਰ ਧੂੰਆਂ ਰਾਲੀ ਬੜੀ ਹੋ ਗਈ ਹੈ।
ਠੀਕ ਹੈ।
ਫਿਰ ਅਸੀਂ ਦੌੜ ਗਏ।
ਤੇ ਕਿੱਦਾਂ ਤੁਹਾਡੇ ਪਸ਼ੂ ਵੀ ਜ਼ਖਮੀ ਹੋਏ ਆ?
ਹਾਂ, ਇੱਕ ਗਾਊ।
ਠੀਕ ਹੈ।
ਹਾਂਜੀ।
ਕਿੰਨੇ ਕੁ ਸੱਟ ਲੱਗੀ ਗਾਂ ਨੂੰ?
ਵਾਹ ਭਾਵ ਨਹੀਂ ਵੇਖਣ ਡਿਆ ਨੇ।
ਮਾਹੌਲ ਕਿੱਦਾਂ ਦਾ ਸੀ ਰਾਤੀ ਜੀ?
ਰਾਤੀ ਭਾਜੀ ਮਾਹੌਲ ਮਾੜਾ ਹੀ।
ਠੀਕ ਹੈ।
ਹਾਂਜੀ।
ਕਿੰਨੀ ਕੁ ਆਵਾਜ਼ ਆਉਂਦੀ ਸੀ, ਕਿੱਦਾਂ ਦੇ ਦਿੱਤੀ ਅੱਗ ਦਿਖਦੀ ਸੀ?
ਹਾਂਜੀ, ਬੜੇ ਧਮਾਕੇ ਆਉਂਦੇ ਸੀ। ਤੇ ਫਿਰ ਜਿੱਥੇ ਬੰਬ ਡਿੱਗੇ ਨੇ ਉੱਥੇ ਵੀ ਫਿਰ ਧਮਾਕੇ ਹੁੰਦੇ ਰਹੇ ਨੇ, ਫਿਰ ਅਸੀਂ ਡਰਦੇ ਫਿਰ ਪਿੰਡ।
ਹੁਣ ਇੱਥੇ ਜਿਹੜਾ ਸਮਾਨ ਡਿੱਗਾ ਉਹ ਪੁਲਿਸ ਲੈ ਗਈ ਹੈ ਜੀ?
ਉਹ ਭਾਜੀ ਉੱਧਰ ਡਿੱਗਾ ਹੀ, ਉਹ ਖਰ ਲੈ ਗਏ ਨਾ ਫੜ ਕੇ।
ਪੁਲਿਸ ਵਾਲੇ ਲੈ ਗਏ?
ਹਾਂਜੀ।
तो क्या कहना चाहते हो, क्या यहाँ पर घटना हुई?
ਮੇਰਾ ਨਾਮ ਬਲਵਿੰਦਰ ਸਿੰਘ, ਪਿੰਡ ਸਾਰਦੇਵ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ। ਇੱਥੇ ਜੀ ਜੋ ਬਾਰਡਰ ਦੀ ਚੌਂਕੀਆਂ ਇੱਥੇ ਹਮਲਾ ਹੋਇਆ ਪਾਕਿਸਤਾਨ ਵੱਲੋਂ। ਹਾਂਜੀ।
ਕਿਸ तरह का माहौल है, क्या यहाँ पर पार्ट्स मिले हैं ड्रोन के, क्या मिला?
ਮਾਹੌਲ ਬਹੁਤ ਮਾੜਾ ਹੈ ਜੀ। ਰਾਤੀ ਤੇ ਸਾਰੀ ਜਿਹੜੀ ਸਹਿਮੇ ਸੀ, ਜਿਸ ਤਰ੍ਹਾਂ ਬੰਬ ਜਦੋਂ ਗਿਰੇ ਸਾਡੇ ਇੱਥੇ ਆਣ ਕੇ, 6-7 ਬੰਬ ਗਿਰੇ ਪਿੰਡ ਦੇ ਲਾਗੇ ਤੇ ਹੋਰ ਵੀ ਚੌਂਕੀਆਂ ਤੇ ਵੀ ਹਮਲਾ ਹੋਇਆ ਜੀ।
तो कोई पार्ट्स वगैरह मिले हैं इस इलाके में?
ਹਾਂਜੀ, ਲਾ ਕੇ ਚੁੱਕ ਕੇ ਲੈ ਗਿਆ ਜੀ ਕੋਈ ਸਰਕਾਰ ਉਹਨਾਂ ਦੇ ਖੋਖੇ ਜੀ ਖਾਲੀ ਬੰਬਾਂ ਤੇ।
क्या मिला है? किस चीज के?
ਬੰਬ ਜਿਹੜੇ ਗਿਰਾਏ, ਹਾਂਜੀ ਹਾਂਜੀ, ਵਿਸਫੋਟ ਜਿਹੜੇ।
पाकिस्तानी खोखों? कौन लेकर गया है?
ਉਹ ਜੋ ਮੇਰੇ ਆਉਣ ਤੋਂ ਪਹਿਲਾਂ ਲੈ ਗਏ ਜੀ, ਮੈਨੂੰ ਇਸ ਬਾਰੇ ਜਾਣਕਾਰੀ ਨਹੀਂ, ਮੈਂ ਹੋਣਾ ਜੀ।
पंजाब पुलिस और इंडियन आर्मी के
ਪੰਜਾਬ ਪੁਲਿਸ ਵਾਲੇ, ਆਰਮੀ ਨਾਲ BSF ਜਾਂ ਸਾਡੇ ਜੋ ਇੰਨੇ ਵੀ ਆਏ ਆ।
लोगों में किस तरह का माहौल है?
ਲੋਕਾਂ ਦਾ ਮਾਹੌਲ ਤੇ ਆਪਣੇ ਖੇਤਾਂ ਦਾ ਵੇਖੋ ਕੰਮ ਕਰਨੇ, ਤੂੜੀ ਤੰਦ ਬਣਾਉਣ ਦੇ ਸਾਰੇ ਆਪਣਾ ਗਰੀਬ ਲੋਕ ਆ, ਇਹਦੇ ਉੱਤੇ ਆਉਣ ਵਾਲੇ ਸਮੇਂ 'ਚ ਹੁਣ ਖੇਤਾਂ 'ਚ ਝੋਨੇ ਲੱਗਣੇ ਆ ਜਾਂ ਹੋਰ ਆਪਣੇ ਕਿਸਾਨੀ ਤੇ ਬਹੁਤ ਫਰਕ ਪਊਗਾ ਜੀ ਇਹਦੇ ਉੱਤੇ। ਕਿਸਾਨ ਦਾ ਅੱਗੇ ਕਰਜ਼ਾ।
कोई डर है यहाँ, कोई डर है इस यहाँ के लोगों में?
ਡਰ ਇਹੋ, ਲੋਕ ਗਰੀਬ ਲੋਕ ਆ, ਕਿਸਾਨ ਆ ਜੀ, ਵੇਖੋ ਕਿਰਤ ਕਰਕੇ ਰੋਟੀ ਖਾਂਦੇ ਆ। ਜੇ ਸਾਡਾ ਕੰਮਕਾਰ ਬੰਦ ਹੋ ਗਿਆ, ਰੋਟੀ ਦੀ ਮੁਸ਼ਕਲ ਆਊਗੀ, ਦਿਹਾੜੀਦਾਰ ਨੂੰ ਦਿਹਾੜੀ ਦੀ ਆਊਗੀ। ਜੋ ਬੰਦਾ ਨੌਕਰੀ ਕਰਦਾ ਉਹਨੂੰ ਤੇ ਤਨਖਾਹ 60-70 ਹਜ਼ਾਰ, ਲੱਖ 1.5 ਲੱਖ ਮਿਲਣੀ, ਉਹਦਾ ਸਰਜੂ 2-4 ਮਹੀਨੇ ਰਿਹਾ। ਜੇ ਇਸ ਤਰ੍ਹਾਂ 2 ਮਹੀਨੇ ਰਹਿੰਦੀ ਹੈ ਤੇ ਗਰੀਬ ਦਾ ਜਿਹੜਾ ਵਾ ਚੁੱਲ੍ਹਾ ਚਲਾਉਣਾ ਬਹੁਤ ਔਖਾ ਜੋ 5-7 ਹਜ਼ਾਰ ਰੁਪਈਆ ਰੋਜ਼ ਚੁੱਲ੍ਹੇ ਦਾ ਖਰਚਾ ਜੀ।
पर जो ये हालात तो पूरे देश में बने हैं ना, सभी के ऊपर ही है।
ਸਭ ਕੇ ਉੱਪਰ ਆ ਜੀ। ਇਹਦੇ ਉੱਪਰ ਜੋ ਬਾਰਡਰ ਦੇ ਲੋਕ ਫਿਰ ਇਹਦੇ ਕੰਮ ਕਰਨ ਤੋਂ ਤਾਰਬੰਦੀ ਤੋਂ ਅੱਗੇ ਜਿਹੜੀ ਪੈਲੀ ਆ ਉਹ ਨਹੀਂ ਵਗਣੀ ਜਿੰਨਾ, ਕਿਉਂਕਿ ਇੱਥੇ 2 ਏਕੜ, ਕਿਸੇ 4 ਏਕੜ ਆ। ਇੱਥੇ ਜਿਹੜੇ ਕੋਈ ਕਿਰਤ ਕਰਦੀ ਜਿਹੜੇ ਸਾਡੀਆਂ ਲੇਬਰਾਂ ਨੇ, ਕਿ ਉਹ ਗੰਨਾ ਲਾਉਂਦੀਆਂ ਜੋ ਹੋਰ ਕੰਮ, ਉਹਨਾਂ ਤੇ ਬਹੁਤ ਪ੍ਰਭਾਵ ਪੈਣਾ ਜੀ।
ਗੱਲਬਾਤ ਹੋਈ ਹੈ ਜੀ?
ਵੀਰ ਸਿੰਘ ਮੇਰਾ ਨਾਂ ਹੈ ਜੀ।
ਹਾਂਜੀ।
ਰਾਤੀ 2 ਵਜੇ ਬੰਬ ਚੱਲੇ ਆ।
ਠੀਕ ਹੈ।
6 ਬੰਬ ਆਏ ਆ।
ਠੀਕ ਹੈ।
ਇੱਕ ਤੇ ਸਾਡੇ ਡੇਰੇ ਦੇ ਵਿੱਚ ਵੱਜਿਆ।
ਠੀਕ ਹੈ।
ਇੱਕ ਸਾਡੀ ਗਾਂ ਜ਼ਖਮੀ ਹੋ ਗਈ, ਥੋੜੀ ਕੰਕਰ ਲੱਗੀ ਉਹਨੂੰ।
ਠੀਕ ਹੈ।
ਬਾਕੀ ਵੀ ਜ਼ਿਆਦਾ ਬੰਬ ਧਮਾਕਾ ਜਦੋਂ ਹੋਣ ਡਹਿ ਪਿਆ, ਇੱਕ ਦੋ ਸਾਡੇ ਲਾਗੇ ਹੋਰ ਡਿੱਗੇ, ਫਿਰ ਅਸੀਂ ਚਾਲੂ ਹੋ ਗਏ, ਡੇਰਾ ਛੱਡ ਕੇ ਅਸੀਂ ਪਿੰਡ ਨੂੰ ਤੁਰ ਪਏ।
ਠੀਕ ਹੈ।
ਅਸੀਂ ਦੋਵੇਂ ਮਾਂ ਪੁੱਤ ਹੈਗੇ ਹਾਂ। ਫਿਰ ਆਪਾਂ ਡਾਂਡੇ ਮਿੰਡੇ ਗਏ ਆ, ਰਾਏ ਵੀ ਨਹੀਂ ਚੜੇ ਆਪਾਂ। ਫਿਰ ਅਸੀਂ ਜਾ ਕੇ ਤੇ ਦੂਜੇ ਪਰਿਵਾਰ ਵਿੱਚ ਪਿੰਡ ਖਲੋਤੇ ਆ।
ਜਾਨੀ ਨੁਕਸਾਨ ਤਾਂ ਨਹੀਂ ਨਾ ਕਿਸੇ ਦਾ ਹੋਇਆ?
ਨਹੀਂ, ਨੁਕਸਾਨ ਨਹੀਂ ਕਿਸੇ ਦਾ ਵੀ ਹੋਇਆ।
ਉਹ ਤਾਂ ਜਿਹੜੇ ਇੱਥੇ ਕੀ ਮਿਲਿਆ, ਕੀ ਇੱਥੇ ਸਮਾਨ ਜਿਹੜਾ ਮਿਲਿਆ, ਡਰੋਨ ਮਿਲੇ ਨੇ?
ਇਹ ਜੀ ਨਾ, ਡਰਾਉਣ ਕੋਈ ਨਹੀਂ ਮਿਲਿਆ। ਉਹ ਜਿਹੜੇ ਫਟੇ ਨੇ, ਉਹਨਾਂ ਦੀਆਂ ਕੈਂਕਰਾਂ ਮਿਲੀਆਂ ਨੇ।
ਪਾਰਟਸ ਮਿਲੇ ਉਹਨਾਂ ਦੇ? ਠੀਕ ਹੈ।
ਹੋਰ ਨਹੀਂ ਕੁਝ ਵੀ ਸਾਨੂੰ ਮਿਲਿਆ।
ਉਹ ਸਾਰਾ ਪੁਲਿਸ ਲੈ ਗਈ, ਆਰਮੀ ਲੈ ਗਈ?
ਨਾ, ਪੁਲਿਸ ਵਾਲੇ ਆਏ ਸੀ।
ਹਾਂਜੀ।
ਉਹ ਤੋੜੇ 'ਚ ਪਾ ਕੇ ਲੈ ਗਏ।
ਉਹ ਥੋੜੀ ਪਾ
ਹਾਂਜੀ ਹਾਂਜੀ।
ਹਾਲਾਤ ਕਿੱਦਾਂ ਦੇ ਸੀ?
हालात हालात कितना दे?
ਰਾਤ ਦੇ ਹਾਲਾਤ ਕਿੱਦਾਂ ਦੇ ਸੀ ਰਾਤ?
ਰਾਤ ਦੇ ਬਹੁਤ ਮਾੜੇ ਹਾਲਾਤ ਨੇ ਬਹੁਤ। ਹੁਣ ਗਾਂਹ ਆਉਣ ਵਾਲੇ ਰਾਤ ਦੇ ਵੀ ਇਹਦੋਂ ਵੀ ਮਾੜੇ ਆ, ਦੱਸਣ ਡਏ ਨੇ ਵੀ ਇਹਦੋਂ ਵੀ ਮਾੜੇ ਹਾਲਾਤ ਹੋ ਜਾਣੇ ਆ।
मैं डॉक्टर मनदीप सिंह मान, यहाँ पे वेटनरी ऑफिसर के तौर पे वेटनरी हॉस्पिटल चक डोगरा में जॉब कर रहा हूँ। तो आज सुबह कंट्रोल रूम के थ्रू हमें इंफॉर्मेशन प्राप्त हुई है कि ये जो खानवाल का मंड वाला एरिया है, वहाँ पे कोई रात को शेलिंग के दौरान कुछ एनिमल जो है इंजर्ड हुए हैं। तो हम वो देखने के लिए आज इधर अभी आए थे और एक काउ है, इसके लेफ्ट साइड पे काफ़ी एक घाव छोटा सा आया है। वो एक सही बात रही है कि वो जो शेलिंग हुई है वो अंदर पीर्स नहीं की है, छोटा घाव है और हम उसकी इलाज शुरू कर दिया है और एनिमल जो है वो स्टेबल है, कोई ऐसे डरने वाली कोई बात नहीं है।
आसपास के इलाकों में भी आप जा रहे हैं, लोगों से बातचीत कर रहे हैं, अगर किसी को ज़रूरत है, क्योंकि जिस तरह के शेलिंग काफ़ी हुई है इस इलाके
ये सारे एरिया में ये इन्फॉर्मेशन पहुंच गई है। अगर किसी तरह पे किसी को भी कोई इमरजेंसी सिचुएशन एनिमल्स को आती है तो वो कंट्रोल रूम के थ्रू हमें इन्फॉर्म कर सकता है। हमारी टीमें जो है 24/7 तैनात हैं, वो किसी भी टाइम और रात को दिन को पहुंच के उसी टाइम एनिमल्स का इलाज शुरू कर दें।